ਉਹ ਸ਼ਖਸੀਅਤ ਹੈ ਜਿਹਨੂੰ ਇੰਟਰੋਡਕਸ਼ਨ ਦੀ ਜਰੂਰਤ ਨਹੀਂ ਹੈ ਔਰ ਜਿਹੜਾ ਪੰਜਾਬ ਪੰਜਾਬੀਅਤ ਵਾਸਤੇ ਲਗਾਤਾਰ ਜੱਤੋਂ ਰਿਲੀਜੀਅਸ ਫੇਸ ਚ ਆਏ ਫਿਰ ਪੋਲਿਟੀਕਲ ਫੇਸ ਚ ਆਏ ਆਵਾਜ਼ ਬੰਦ ਕਰਦੇ ਜਾ ਰਹੇ ਨੇ ਅੱਜਕੱਲ ਸਾਡੀ ਜਿਹੜੀ ਦਿੱਲੀ ਦੀ ਸਰਕਾਰ ਹੈ ਉੱਥੇ ਕੈਬਨਿਟ ਮਿੰਿਸਟਰ ਨੇ ਸਿਦਾਰ ਮਨਜੀਤ ਸਿੰਘ ਸਿਰਸਾ ਜੀ ਆਜੀ ਪੱਤਰਕਾਰ ਮਿਲਣੀ ਵਿਸ਼ੇਸ਼ ਤੌਰ ਤੇ ਉਹਨਾਂ ਨੇ ਉਹਨਾਂ ਦੇ ਕੇ ਅਨੁਸਾਰ ਅਸੀਂ ਬੁਲਾਈ ਹੈ ਔਰ ਨਾਲ ਬੈਠੇ ਨੇ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਆਪ ਜਿਹੜਾ ਸਾਡੇ ਭਾਰਤ ਜਨਤਾ ਪਾਰਟੀ ਦੇ ਪੰਜਾਬ ਦੇ ਜਿਹੜਾ ਹੈਗੇ ਆ ਸੁਪਾ ਜਰਨਲਿਸਟ ਕਤਰ ਨੇ ਤੇ ਮੈਂ ਹੁਣ ਬਿਨਾਂ ਦੇਰੀ ਦੇ ਬੇਨਤੀ ਕਰੂੰਗਾ ਸਿਰਸਾ ਸਾਹਿਬ ਜੀ ਨੂੰ ਕਿ ਆਪ ਜੀ ਨਾਲ ਗੱਲ ਸ਼ੇਅਰ ਕਰੇ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿੱਲੀ ਅੰਦਰ ਜਦੋਂ ਦੀ ਭਾਰਤ ਜਨਤਾ ਪਾਰਟੀ ਸਰਕਾਰ ਬਣੀ ਆ ਨਿਰੰਤਰ ਸਾਡੀ ਮੁੱਖ ਮੰਤਰੀ ਲਗਾਤਾਰ ਦਿੱਲੀ ਚ ਐਸੇ ਕੰਮ ਕਰ ਰਹੇ ਨੇ ਜੋ 10 ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜਕੱਲ ਤੁਹਾਡੇ ਇੱਥੇ ਪਹੁੰਚੀ ਆ ਜਿਸ ਨੇ ਦਸਾਂ ਦਸਾਂ ਦੋਹਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ ਉਸ ਨੂੰ ਠੀਕ ਕਰਨ ਦਾ ਕੰਮ ਕਰ ਰਹੀ ਹੈ ਕੱਲ ਇੱਕ ਕੈਬਨਿਟ ਬੈਠਕ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀਪੁਰ ਜੋ ਕਿ ਨਵੰਬਰ 2025 ਆ ਰਿਹਾ ਹੈ ਦਿੱਲੀ ਦੀ ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਕੱਲ ਦੀ ਕੈਬਨਿਟ ਅੰਦਰ ਕਿ ਇਸ ਦਿਨ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੀ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ ਚ ਹੋਈ ਸੀ ਉਹਨਾਂ ਦੇ ਦਿਨ ਨੂੰ ਹਮੇਸ਼ਾ ਹੰਗੋਲਿਆ ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਦੋ ਦਿਨ ਦਾ ਸਮਾਗਮ ਕਰਕੇ ਮਨਾਉਣਾ ਕਰੋਗੇ ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸੇ ਗੁਰਦਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਹੀ ਸਾਲ ਪਰਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਚੂਸ਼ਨਸ ਅੰਦਰ ਕਾਲਜਿਸ ਅੰਦਰ ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉੱਤੇ ਪਲੇਟਫਾਰਮਸ ਮੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜਾਊਗੀ ਇਸ ਦੇ ਨਾਲ ਹੀ 350 ਸਾਲਾ ਜਦੋਂ ਅਸੀਂ ਮਨਾ ਰਹੇ ਹਾਂ ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦਤ ਉੱਤੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ 1500 ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਾਨ ਸ਼ਾਤਾਂ ਹੋਈਆਂ ਕਿਸ ਤਰੀਕੇ ਸਿੱਖ ਧਰਮ ਨਿਕਲਿਆ ਔਰ ਉਹਨਾਂ ਵਿਪਰੀਤ ਸਥਿਤੀਆਂ ਦੇ باوجود ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਤਰਾ ਫੈਸਲੇ ਲਏ ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਇਹ ਹੋਣਾ ਚਾਹੀਦਾ ਸੀ ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੈ ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ ਬਰਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਹੋਵੇ ਸਹਿਬਜ਼ਾਦਿਆਂ ਦੇ ਇਤਿਹਾਸ ਦੀ ਜਾਣਕਾਰੀ ਹੋਵੇ ਜਿੱਦਾਂ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮਨਾਇਆ ਹੈ ਸਹਿਬਜ਼ਾਦਿਆਂ ਦੀ ਇਸਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਹੀਂ ਬੱਚੇ ਇੱਤੇ ਕੋਰਸ ਕਰਨਗੇ ਮੈਂ ਉਮੀਦ ਕਰਦਾ ਕਿ ਇਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀਆਂ ਐਸਾ ਕੰਮ ਕਰਨਗੀਆਂ ਮੈਨੂੰ ਖਾਸ ਤੌਰ ਤੇ ਉਮੀਦ ਆ ਯਕੀਨ ਆ ਦੀ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸੇ ਵੀ ਇੰਟਰੋਡਿਊਸ ਕਰਨਗੇ ਜੋ ਗੁਰੂ ਨਾਨਕ ਦੇਵ ਪਾਸ਼ਾ ਜੀ ਤੋਂ ਲੈ ਕੇ 10ਵੇਂ ਪਾਸ਼ਾ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ ਕੋਰਸ ਦੇ ਰਾਹੀਂ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ ਉਹ ਖੁਦ ਉਹਦੇ ਤੇ ਹੀ ਜਦੋਂ ਆਪਣੀ ਐਜੂਕੇਸ਼ਨ ਲੈਣਗੇ ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਸ ਜਾਣਗੇ ਤਾਂ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜਿੱਦਾ 350 ਸਾਲਾ ਸ਼ਹੀਦੀਪੁਰ ਮਨਾ ਰਹੇ ਹਾਂ ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਸਟੈਬਲਿਸ਼ ਕੀਤਾ ਜਾਏਗਾ ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੌਂਟੀ ਪਿੰਡ ਜੈਨਪੁਰ ਪਿੰਡ ਚ ਜੈਨਪੁਰ ਪਿੰਡ ਜੋ ਕਿ ਨਜ਼ਰਗੜ ਚਾ ਉੱਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ ਮੈਂ ਮੰਨਦਾ ਹਾਂ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਰਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਇਹ ਪਿਛਲੇ 12 11 12 ਸਾਲਾਂ ਚ ਹੋ ਰਿਹਾ ਹੈ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਣਾ ਹੋਵੇ ਤਾਂ ਪੂਰੀ ਦੁਨੀਆ ਚ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸ਼ਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ ਚ ਮਨਾਇਆ ਗਿਆ ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ ਇਹ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜਨ ਦਾ ਮਨਾਏ ਜਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ 350 ਸਾਲ ਆਉਣ ਮਨਾਵਾਂਗੇ ਲੇਕਿਨ ਇਸ ਤੋਂ 2022 ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ ਉਹ ਵੀ ਮੋਦੀ ਜੀ ਨੇ ਹੀ ਮਨਾਇਆ ਸੀ ਸੋ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ ਕੈਬਨਿਟ 'ਚ ਇਤਿਹਾਸਿਕ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਜੀ ਦੋਸਤੋ ਤੁਹਾਡਾ ਕੋਈ ਸ਼ਵਲ ਸਾਡਾ ਸੀਗਾ। ਅੱਛਾ ਜੀ ਦਿੱਲੀ ਦੀ ਸਰਕਾਰ ਦਾ ਤਾਂ ਜ਼ਿਕਰ ਕਰਤਾ ਤੁਸੀਂ। ਪੰਜਾਬ ਦੀ ਸਰਕਾਰ ਬਾਰੇ ਕੀ ਕਹਿਣਾ ਹੈ ਕਿਉਂਕਿ ਸੈਸ਼ਨ ਵੀ ਹੋਣ ਜਾ ਰਿਹਾ ਹੈ। ਵੱਡੇ ਮੁੱਦੇ ਸੈਸ਼ਨ ਵਿੱਚ ਚਾਰੇ ਜਾਣਗੇ। ਤੁਹਾਡਾ ਕੀ ਕਹਿਣਾ ਹੈ? ਦਿੱਲੀ ਦੇ ਲਟੂਰੇ ਲੁਟੇਰੇ ਜਿਹੜੇ ਪਘੋੜੇ ਸੀਗੇ ਉਹ ਪੰਜਾਬ 'ਚ ਆ ਗਏ ਨੇ। ਮੈਂ ਹੈਰਾਨ ਹੋਇਆ ਜਿਹਨੂੰ ਮੈਂ ਜਾਣ ਦੇਖ ਰਿਹਾ ਸੀਗਾ ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦੇਵਾਂਗੇ ਉਹਨਾਂ ਨੂੰ ਜੇਲ੍ਹਾਂ ਚ ਫੜ ਕੇ ਪਾਵਾਂਗੇ ਨਸ਼ਾ ਤਸਕਰ ਜੇਲ੍ਹਾਂ ਚੋਂਣਗੇ ਪੰਜਾਬ ਦਾ ਕਰਜ਼ਾ ਮਾਫ਼ ਕਰ ਦੇਵਾਂਗੇ ਔਰ ਭੈਣਾਂ ਦੀਆਂ ਖਾਤਿਆਂ ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ ਗਿਨਿਸ ਵਰਲਡ ਬੁੱਕ ਆਫ ਰਿਕਾਰਡ 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਧਿਆ ਜਰ ਲਿਖਿਆ ਜਾਊਗਾ ਕਿਤਨਾ ਸੂਬੇਦਰ ਸੂਬੇ ਜਿਤਰੋਂ ਬੰਟੀ ਬਬਲੀ ਲੁੱਟਣ ਨਿਕਲੇ ਸੀ ਸੂਬੇਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ ਉਹਨਾਂ ਦਾ ਜਿਹੜੇ ਪੋਸਟਰ ਬாய் ਸੀਗੇ ਜਦੋਂ ਉਹਨਾਂ ਨੇ ਕੁਵਰ ਵਿਜੇ ਪ੍ਰਤਾਪ ਜੀ ਨਹੀਂ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਤੇ ਦੇਣਾ ਛਡੋਂ ਤੇ ਪਾਰਟੀ 'ਚੋਂ ਵੀ ਕੱਢ ਦਿੱਤਾ ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ 3.5 ਸਾਲ ਹੋ ਗਏ ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵਾਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ ਕੇਜਰੀਵਾਲ ਜੀ ਪੋਰੇਜੇ ਬਣ ਕੇ ਕਹਿੰਦੇ ਸੀਗੇ ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲ੍ਹੋਂ ਮੇਂ ਬੰਦ ਕਰੇਂਗੇ ਉਹ ਕਿੱਥੇ ਚਲੇ ਗਏ ਹੁਣ ਕਹ ਰਹੇ ਕਾਨੂੰਨ ਬਣਾਉਣਾ ਹੈ ਸਾਢੇ 3 ਸਾਲ ਤੱਕ ਕਿਹਾ ਤੁਸੀਂ ਬੇਦਬੀਆਂ ਦੇ ਉੱਤੇ ਰੋਕ ਲਾਉਣ ਨੂੰ ناکਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ 3 ਸਾਲ ਦੀ ਤੁਹਾਡੀ ناکਾਮੀਆਂ ਤੁਸੀਂ ਨੂੰ ਐਡਮਿਟ ਕਰਦੇ ਪਏ ਜੇ ਔਰ ਜਿਹੜੀਆਂ ਬੇਦਬੀਆਂ ਸਾਢੇ 3 ਸਾਲ ਚ ਹੋਈਆਂ ਤੁਹਾਡੇ ਰਾਜ ਦੌਰਾਨ ਹੋਈਆਂ ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ ਮੁੱਦੇ ਬਦਲ ਰਹੇ ਜੀ ਸਾਢੇ 8000 ਕਰੋੜ ਦਾ ਲੋਨ ਲੈ ਲਿਆ 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਆਪਾਂ ਗੱਲ ਕਰਦੇ ਪਏ ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਘਰ ਵਿੱਚ ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਹੈ ਪੰਜਾਬ ਤੇ ਹਰ ਰੋਜ਼ 100 ਕਰੋੜ ਰੁਪਏ ਔਰ 8.5000 ਕਰੋੜ ਹੋਣ ਲਿਆ 3 ਮਹੀਨਿਆਂ ਵਾਸਤੇ ਅਗਲੇ 3 ਮਹੀਨਿਆਂ ਚ ਫੇਰ 9 ਕਰੋੜ ਲੈਣ 9000 ਕਰੋੜ ਲੈਣਗੇ ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ ਇਹ ਆਮ ਆਦਮੀ ਪਾਰਟੀ ਨਹੀਂ ਕਰਜ਼ਾ ਚੁੱਕ ਪਾਰਟੀ ਆ ਔਰ ਹੁਣ ਕਹਿ ਰਿਹਾ ਜਦੋਂ ਪੰਜਾਬ ਦਾ ਲਾਂਡ ਆਰਡਰ ਇੰਨਾ ਵਿਗੜ ਗਿਆ ਐਕਸਟਰਸ਼ਨ ਇੰਨੀ ਹੋ ਰਹੀ ਆ ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ ਮਨੀਸ਼ ਸੁਸੋਧੀਆ ਜੀ ਨੂੰ 100 ਗਨਮੈਣ ਦੇ ਦਿੱਤੇ ਨੇ ਸਤਿੰਦਰ ਜੈਨ ਜੀ ਕੋਲ 250 ਗਨਮੈਣ ਨੇ ਨਾਇਰ ਕੋਲ 130 ਗਨਮੈਣ ਨੇ ਉਹ ਬੇਬ ਬਿਪਲ ਪੀਏ ਆ ਕੀ ਬੇਬ ਬੇਬਬ ਬੇਬਬ ਕੋ ਇਹ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਆਗੇ ਬੜਾ ਔਖਾ ਨਾਮ ਲੈਣਾ ਓਦੇ ਕੋਲ 150 ਪੀਏ ਨੇ 150 ਗਨਮੈਣ ਨੇ ਸਾਬਨੇ ਲਗਜ਼ਰੀਅਸ ਘਰ ਬਣਾ ਲਏ ਨੇ ਮਨੀਸ਼ ਸੋਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ ਮਨੀ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ ਚ ਰਹੇ ਰਹੇ ਨੇ ਉੱਥੇ ਹੀ ਉਹਨਾਂ ਦੇ ਨਾਇਰ ਪੀਏ ਰਹੇ ਨੇ ਹੁਣ ਜਦੋਂ ਬੇਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀਆਂ ਜੋ ਡਿਸਕੰਟੈਂਟ ਦਾ ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ ਬਹਾਨੇ ਲੱਭ ਲੱਭ ਕੇ ਇਧਰ ਉਧਰ ਕਰਦੀ ਆ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਅਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰौती ਮੰਗੀ ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਟਕਚਰੀ ਭੱਜਿਆ ਫਿਰਦਾ ਏ ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ ਤੈਨੂੰ ਗਨਮੈਣ ਨਹੀਂ ਦੇ ਸਕਦੇ ਦੋਸਤੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ ਉਹਨੇ ਫੇਰ ਦਰਖਾਸਤ ਲਾਈ ਉਹਨੂੰ ਦੋ ਤਿੰਨ ਲੈਣ ਲਈ ਇੱਕ ਆਦਮੀ ਦਿੱਤਾ ਫਿਰ ਕਹਿੰਦੇ ਮਨੀਸ਼ ਸੋਸੋਧਿਆ ਜੀ ਆ ਗਏ ਨੇ ਪੰਜਾਬ ਤੋਂ ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ ਤੈਨੂੰ ਸੁਰੱਖਿਆ ਢਾਹਤੀ ਉਹਦੀ ਫੇਰ। ਕੀ ਮਨੀਸ਼ ਸੋਸੋਧਿਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਬਹੋਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ। ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਏ ਆਮ ਆਦਮੀ ਪਾਰਟੀ ਦੇ ਰਾਜ ਜਿਹੜੀਆਂ ਬੇਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ 3.5 ਸਾਲ ਬਾਅਦ ਤੁਹਾਨੂੰ ਸੁੱਤੇ ਉੱਥੇ ਜੇ ਕਿੱਥੇ ਸੀਗੇ 3.5 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ ਕਿੱਥੇ ਸੀਗੇ ਮਨੀਸ਼ ਸੋਸੋਧਿਆ ਜੀ ਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ ਔਰ ਅੰਡਗਰਾਉਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ ਮੁੱਦੇ ਬਦਲਣ ਦੇ ਤਰੀਕੇ ਸੋਸੋਧਿਆ ਸਾਹਿਬ 2018 ਵਿੱਚ ਪੰਜਾਬ ਵਿਧਾਨ ਸਭਾ ਨੇ ਇੱਕ ਬਹੁਤ ਪਾਸੇ ਸੀ ਬੇਅਦਬੀ ਨਿਭਾਈ ਪਰ ਉਹ ਪਿਛਲੇ 7-8 ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਦੇ ਕੋਲ ਪਿਆ ਰਿਹਾ ਕੋਸ਼ਿਸ਼ ਕਰੂੰਗੇ ਕਿ ਜੇਕਰ ਇਸ ਵਾਰ ਕਾਨੂੰਨ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਜੇ ਸਿਕਿਉਰਟੀ ਲੈਣੀ ਹੋਵੇ ਤੇ ਉਹ ਤੇ ਲੈ ਕੇ ਦੇਣੀ ਆਉਂਦੀ ਅਰਵਿੰਦ ਕੇਜਰੀਵਾਲ ਜੀ ਨੂੰ ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ ਇਹਦੇ ਵਿੱਚ ਕਿੰਡੀ ਗੱਲ ਸੀਗੀ ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ ਕਿਉਂ ਨਹੀਂ ਜਾ ਕੇ ਗੱਲ ਕੀਤੀ ਬਹਾਨੇ ਰੱਬ ਦੇ ਪਏ ਨੇ ਬਹਾਨੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾਰੇ ਇਸ ਕਰਕੇ ਬਹਾਨੇ ਲੱਭ ਲੇ ਜੀ ਸਰ ਓਵਰਏਜ ਜੋ ਵਹੀਕਲ ਦੇ ਦਿੱਲੀ ਮੈਂ ਉਸ ਨੂੰ ਲੈ ਕੇ ਤਾਂ ਦਿੱਲੀ ਦਾ ਕੀ ਸਟੈਂਡਿੰਗ ਇਹ ਨਹੀਂ ਦੱਸ ਸਕਦਾ ਸਾਰੇ ਫੈਸਲੇ ਫਿਰ ਵੀ ਬੰਦ ਕਰਾਂ ਹਾਂ ਫਲਿੱਪ-ਫਲੌਪ ਵਾਰ-ਵਾਰ ਹੋ ਰਿਹਾ ਹੈ ਕਿੰਨੇ ਫਲਿੱਪ-ਫਲੌਪ ਹੋ ਰਿਹਾ ਪਹਿਲੇ ਕਹਾਦਾ ਕਿ ਜੋ ਹੈ ਨਹੀਂ ਨਹੀਂ ਫਲਿੱਪ-ਫਲੌਪ ਕੌਣ ਕਰ ਰਿਹਾ ਹੈ ਨਹੀਂ ਪਤਾ ਹੀ ਕੀ ਉਸ ਦਾ ਕੀ ਡਿਸੀਜਨ ਹੈ ਪਤਾ ਪੀਲੀ ਦਬਾ ਕਰਕੇ ਆ ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ ਇਹ ਸਾਰੀਆਂ ਬਿਮਾਰੀਆਂ ਉੱਤੇ ਦੇ ਕੇ ਗਏ ਨੇ ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ ਜਦੋਂ ਠੰਡ ਲੱਗਦੀ ਆ ਨਾ ਤੇਰਾ ਪਹਿਲਵਾਨ ਹੁੰਦਾ ਉਹਨਾਂ ਨੂੰ ਥੋੜੇ ਦਿਨ ਬਾਅਦ ਲੱਗਦੀ ਲੱਗਦੀ ਸਭ ਨੂੰ ਇਹ ਜਿਹੜੇ ਲੁਟੇਰੇ ਉਥੋਂ ਆਏ ਨੇ ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜੇ ਦਿਨਾਂ 'ਚ ਦੇਖਿਓ ਜੀ। ਜੀ ਪਰ ਹੰਦਾ ਤੁਹਾਡੇ ਸਰਕਾਰਾਂ ਕਿਹਾ ਜਾ ਰਿਹਾ ਕਿ ਨਵੰਬਰ 'ਚ ਬੰਦ ਹੋ ਜਾਣਗੀਆਂ। ਸਰਕਾਰ ਦਾ ਆਰਡਰ ਨਹੀਂ ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ। 80 ਹਜ਼ਾਰ ਗੱਡੀਆਂ ਬੜਾ ਇੰਪੋਰਟੈਂਟ ਆ ਨੋਟ ਕਰ ਲਿਓ ਜੀ। 80 ਹਜ਼ਾਰ ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ। ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਂਚ ਜਾਣਕਾਰੀ ਲਈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ ਉਹ 80000 ਗੱਡੀਆਂ ਕਿੰਨੂ ਦੇ ਦਿੱਤੀ ਆ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪ੍ਰਾਣੀਆਂ ਗੱਡੀਆਂ ਹਟਾਵਾਂਗੇ ਨਵੀਆਂ ਵਿਕਣਗੀਆਂ ਔਰ ਉਹਦੇ ਚੱਲਦੇ ਨਾਲ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ ਕਿਸੇ ਕੋਰ ਨੇ ਮੈਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ ਮੈਂ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਉਹ ਗੱਡੀਆਂ ਫੜਿਆ ਕਰਾਂਗੇ ਇਹਦਾ ਪਰਪਸ ਕੀ ਸੀਗਾ ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਮਰਸੀਡਿਸ ਵਰਗੀਆਂ ਬੀਐਮਡਬਲਯੂ ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ ਇਹਨਾਂ ਨੇ ਆਪਣੇ ਡੀਲਰਾਂ ਦੇ ਰਾਈ ਚੁਕਵਾ ਚੁਕਵਾ ਕੇ ਉਹਨਾਂ ਨੂੰ 20-20 50-50 ਹਜ਼ਾਰ ਰੁਪਏ ਮਿਲਿਆ ਕੌਣ ਲਿਆ ਗਿਆ ਗੱਡੀਆਂ ਅਜੇ ਤੱਕ ਪਤਾ ਨਹੀਂ ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇ ਜਵਾਲ ਜੀ ਜਵਾਬ ਜੋ 80 ਹਜ਼ਾਰ ਗੱਡੀਆਂ ਕਿੱਥੇ ਗਈਆਂ ਅਸੀਂ ਲਿਖਿਆ ਕਿਸ ਅਸੀਂ ਅਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ ਸਿਊ ਕੈਮ ਨੇ 6 ਮਹੀਨਾ ਸਾਨੂੰ ਟਾਈਮ ਦਿੱਤਾ ਇੱਕ ਨਵੰਬਰ 2025 ਤੱਕ ਦਾ ਅਸੀਂ ਧੰਨਵਾਦ ਕਰਦੇ ਹਾਂ ਇਸੇ ਦੌਰਾਨ ਅਸੀਂ ਆਪਣੀ ਬਾਕੀ ਰੀਗਰ ਰੈਮੈਡੀਜ਼ ਵੀ ਐਕਸਪਲੋਰ ਕਰਾਂਗੇ ਦੇਖੋ ਉਹ ਤਿੰਨ ਦਿਨ ਦਾ ਇਲਾਜ ਹੁੰਦਾ ਸੀ ਔਰ ਕਿਸੇ ਦਾ ਹੁੰਦਾ ਨਹੀਂ ਸੀ ਤੇ ਇਹ ਸਾਰੇ ਪਕੌੜੇ ਤੇ ਪੰਜਾਬ 'ਚ ਆ ਗਏ ਦੇਖੋ ਦਿੱਲੀ ਦੇਸ਼ ਦੀ ਰਾਜਧਾਨੀ ਮੈਂ ਦੱਸਣਾ ਚਾਹੁੰਦਾ ਹਾਂ ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ ਪੋਟਾ ਕੈਬਿਨ ਪੋਟਾ ਕੈਬਿਨ ਸੜਕਾਂ ਤੇ ਲੈ ਕੇ ਰੱਖੇ ਪੋਟਾ ਕੈਬਿਨ ਉਹਦੇ ਚ ਜਾਨਵਰਾਂ ਦਾ ਇਲਾਜ ਨਾ ਹੋਵੇ ਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ ਜ ਜਿਹਨੂੰ ਅਤੀਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ ਚ ਇਲਾਜ ਕਰਾਇਆ ਹੈ ਕਹਿੰਦੇ ਫ੍ਰੈਂਕਲੀ ਮੈਂ ਉਹਨਾਂ ਦਾ ਵਰਡ ਦੱਸ ਰਿਹਾ ਹਾਂ ਫ੍ਰੈਂਕਲੀ ਦੇਖੋ ਮੈਂ ਤਾਂ ਕਦੀ ਉਹਨਾਂ ਮੇ ਗਈ ਨਹੀਂ ਫ੍ਰੈਂਕਲੀ ਇਹ ਆਪਣੀ ਅੰਦਰਲੀ ਸੋਚ ਆ ਮੈਂ ਪੁੱਛਦਾ ਜਿਹੜੇ ਮਹਿਲਾ ਕਲੀਨਿਕ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ ਮਨੀਸ਼ ਸੋਸੋਦੀਆ ਦਾ ਇਲਾਜ ਹੋਇਆ ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ ਚ ਜਾ ਕੇ ਇਲਾਜ ਕਰਾਉਣਗੇ ਮਨੀਸ਼ ਸੋਸੋਦੀਆ ਜੀ ਕਰਾਉਣਗੇ ਸਤਿੰਦਰ ਜੈਨ ਜੀ ਕਰਾਉਣਗੇ ਤੇ ਕਿਉਂਕਿ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ ਉਹ ਵੀ ਕਰਾ ਸਕਦੇ ਨੇ ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ ਭਾਵੇਂ ਪ੍ਰਾਈਵੇਟ ਹਸਪਤਲ ਚ ਇਲਾਜ ਕਰਾਉਣ ਭਾਵੇਂ ਸਰਕਾਰੀ ਚ ਕਰਾਉਣ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ ਇਹ ਇਹਨਾਂ ਦਾ ਫਰਾਡ ਮਾਡਲ ਸੀਗਾ ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ ਚ ਲੁੱਟਣ ਦਾ ਕੰਮ ਕਰਦੇ ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼ ਔਰ ਉੱਥੇ ਕੀ ਦਿਖਾਇਆ ਗਿਆ ਇੱਕ ਇੱਕ ਦਿਨ ਦੇ ਅੰਦਰ ਸੁਣ ਕੇ ਹਰਾਣ ਹੋ ਜੋਗੇ ਇੱਕ ਇੱਕ ਆਦਮੀ ਨੇ ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ ਜਦੋਂ ਕਿ ਹਰ ਸੈਕਿੰਡ ਵੀ ਚੈੱਕ ਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਨਾ ਇਹ ਤਾਂ ਕਹਿੰਦੇ ਅਮਰੀਕਾ ਨੇ ਜਿਹੋ ਉਹਨਾਂ ਸਾਡੇ ਇਸ ਮਾਡਲ ਤੇ ਲੜਿਆ ਜਾ ਰਿਹਾ ਨੇ ਕੱਲ ਹੀ ਕਹ ਕੇ ਨਹੀਂ ਇਹ ਤੇ ਜਿਹੜਾ ਹੁਣ ਬਣਿਆ ਏ ਰਾਸ਼ਟਰਪਤੀ ਪਤਾ ਨਹੀਂ ਤੁਹਾਨੂੰ ਉਹ ਵੀ ਇਹਨੂੰ ਤੋਂ ਲੈ ਕੇ ਗਿਆ ਸੀ ਨਾ ਸਾਰੀ ਸਕੀਮਾਂ ਜਦੋਂ ਜੇਲ ਸੀਗਾ ਧਿਆੜ ਉਦੋਂ ਜੇਲ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ ਕਿਉਂਕਿ ਸੇਫ ਸੀ ਨਾ ਜੇਲ ਅੰਦਰ ਗੱਲਬਾਤ ਕਰਨੀ ਤੇ ਇਹ ਜਿਹੜਾ ਹੁਣ ਰਾਸ਼ਟਰਪਤੀ ਇਹ ਤੁਮੀ ਇਹਦਾ ਨਹੀਂ ਗੱਲਬਾਤ ਕਰਕੇ ਲਈ ਸੀ ਕਿ ਤੁਹਾਨੂੰ ਨਹੀਂ ਪਤਾ ਇਹ ਜੋ ਗਾੜੀਆਂ ਦਾ ਮਾਮਲਾ ਹੈ ਇਸ पे ਪੂਰੇ ਦੇਸ਼ ਦੀ ਨਜ਼ਰ ਹੈ ਕਿ ਦਿੱਲੀ ਕਿਵੇਂ ਲਾਗੂ ਕਰਦਾ ਹੈ ਤਾਂ ਆਪ ਨੇ karenge ਅਗਲੀ ਗੱਲ ਮੈਂ ਦੱਸਣਾ ਚਾਹੁੰਦਾ ਹੈ ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਜੋ ਅੱਜ ਸੈਸ਼ਨ ਰੌਂਡ ਦੀ ਕੱਲ ਗੱਲ ਕੀਤੀ ਗਈ ਆ ਇਹ ਡਿਵਰਜਨ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ बड़े-बड़े-बड़े बिल्डरों ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਪਰੰਡਾ ਹੀ ਕਿਹਾ ਹੈ। ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ ਪਹਿਲਾਂ ਇਹ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬ ਬੰਦੀ ਜਦੋਂ ਸ਼ਰਾਬ ਦੀ ਨਰ ਪਾਲਿਸੀ ਲੈਂਦੀ ਹੈ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਿਹਨੂੰ ਕਹਿ ਦੇਣਾ ਤੇ ਸਮਝ ਲਿਆ ਕਰੋ ਜਏ ਕਿ 100-200 ਕਰੋੜ ਰੁਪਏ ਅਰਵਿੰਦ ਕੇਜਰੀਵਾਲ ਜੀ ਦੇ ਕਾਰਨ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡਵਰਡ ਆ ਇਸ ਵਾਸਤੇ। ਜਦੋਂ ਕ੍ਰਾਂਤੀ ਕਹਣ ਫੜਾਫੜ ਕੁਰਸੀਆਂ ਛੱਡ ਕੇ ਖੜੇ ਹੋ ਜਾਇਆ ਕਰੋ ਵੀ ਪੈ ਗਿਆ ਸੀ ਆਪਾਂ ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੀ ਇੱਕ ਵਾਰ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ ਕੋਈ ਕ੍ਰਾਂਤੀ ਇਹ ਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ-ਵੱਡੇ ਬਿਲਡਰਾਂ ਤੋਂ ਪੈਸੇ ਲੈਏ ਗਏ ਨੇ ਜਿਵੇਂ ਸ਼ਰਾਬ ਪਾਲਿਸੀ ਅੰਦਰ ਸੌਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ-ਵੱਡੇ ਪ੍ਰਾਪਰਟੀਜ਼ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ ਉਹ ਜ਼ਮੀਨਾਂ ਖਰੀਦਣਗੇ ਹੁਣ ਉਹ ਲਾਇਸੈਂਸ ਲਗਾਉਣਗੇ ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਲੱਗੇ ਆ ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ ਮੌਦੋਂ ਮੁਕਦਮੇ ਦਰਜ ਹੋਏ ਮੈਂ ਅਫਸਰ ਸਹਿਬਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਅਸੀਂ ਆ ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਰੇ ਜੇ ਉਹਨਾਂ ਤੋਂ ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਸਤਿ ਸ੍ਰੀ ਅਕਾਲ ਸਰਕਾਰ ਰਵੇ ਕਿਹੜੀ ਬੈੜੀ ਚੱਲ ਰਹੀ ਆ ਜਿੱਦ ਜਿੱਦ ਸੋਨਾ ਸਭ ਦਾ ਮੁਕਮਤ ਹੈ ਇਹ ਵੀ ਤਾਂ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ ਕਿਉਂਕਿ ਤੁਸੀਂ ਇੱਕ ਸਿੱਖ ਲੀਡਰ ਵੀ ਹੈਗੇ ਹੋ ਰਿਪਰਜ਼ੈਂਟ ਵੀ ਕਰ ਰਹੇ ਸੀਗੇ ਕੀ ਮੰਨਣਾ ਹੈਗਾ ਕਿ ਬੇਅਦਲੀ ਦੇ ਉੱਤੇ ਕਾਨੂੰਨ ਲੈ ਕੇ ਆ ਵੀ ਇਹ ਸਫੀਸ਼ੀਐਂਟ ਨਹੀਂ ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ ਪਰ ਮੈਂ ਕਹਿੰਦਾ ਸਾਢੇ 3 ਸਾਲ ਕਿਉਂ ਨਹੀਂ ਲਿਆਏ ਜੇ ਕੋਈ ਕਾਨੂੰਨ ਹੈਗਾ ਸੀ ਤੇ 3.5 ਸਾਲ ਤੋਂ ਕਿਹਾ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ ਕਿ ਆ ਜਿਹੜੀਆਂ ਪਹਿਲਾਂ ਬੇਅਦਬੀਆਂ ਹੋਣ ਨੇ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜ ਹਨ ਜੋ ਪੰਜਾਬ ਕਰਜ਼ੇ ਚ ਡੁੱਬ ਗਿਆ ਹੈ ਰੋਜ਼ ਕਰਜ਼ੇ ਨੇ ਖਬਰਾਂ ਛਪ ਰੀਆਂ ਨੇ ਜੋ ਪੰਜਾਬ ਚ ਕ੍ਰਾਈਮ ਹੋ ਰਿਹਾ ਹੈ ਜੋ ਕ੍ਰਾਈਮ ਦੀਆਂ ਖਬਰਾਂ ਛਪ ਰੀਆਂ ਨੇ ਜੋ ਪੰਜਾਬ ਦੀਆਂ ਜ਼ਮੀਨਾਂ ਹਤਿਆਈਆਂ ਜਾ ਰਹੀਆਂ ਨੇ ਜੋ ਉਹਦੀਆਂ ਖਬਰਾਂ ਛਪ ਰੀਆਂ ਨੇ ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ ਲਾਅ ਐਂਡ ਆਰਡਰ ਤੇ ਬਹਿਸ ਦੀ ਚੈਨ ਚੀਕਾ ਦਾ ਕੋਈ ਨਹੀਂ ਕਰਨਗੇ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ ਮੈਂ ਤੇ ਵੀ ਮੰਗ ਕਰੂੰਗਾ ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾਰੇ ਫਿਰ ਮਾਵਾ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਹੈ ਮੈਂ ਜਰੂਰ ਮੰਗ ਕਰੂੰਗਾ ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ ਇਹਨਾਂ ਦੀ ਸੀਬੀ ਇਨਕੁਆਇਰੀ ਕਰਾ ਦੇਣਾ ਪਤਾ ਲੱਗ ਜਾਊਗਾ ਸਰ ਬੇਲਦੀਆ ਦਾ ਕਾਲੀ ਪਤਾ ਲੱਗ ਜਾਊਗਾ ਭਗਵੰਤ ਜੀ ਤੁਹਾਨੂੰ ਨਹੀਂ ਲੱਗਦਾ ਕਿ ਕਾਨੂੰ ਉਸ ਸਮੇਂ ਵੀ ਪੜਨਾ ਚਾਹੀਦਾ ਸੀ ਬਿਲਕੁਲ ਬੜਨਾ ਚਾਹੀਦਾ ਸੀਗਾ ਉਹਨਾਂ ਨੂੰ ਬੁਲਾ ਕੇ ਪੁੱਛੋ ਇਸੇ ਗੱਲ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾਂ ਕਾਂਗਰਸ ناکਾਮ ਰਹੀ ਉਸ ਤੋਂ ਪਹਿਲਾਂ ਕਾਜਲ ਜਲ ناکਾਮ ਰਹੀ ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਾਢੇ 3 ਸਾਲ ਚ ਕਿਉਂ ਨਹੀਂ ਕੀਤਾ ਇਹ ਮੇਰਾ ਸਵਾਲ ਆ ਨਾ ਬੇਅਦਬੀਆਂ ਵਾਸਤੇ ਕਾਨੂੰਨ ਬਣਾਇਆ ਸਾਢੇ 3 ਸਾਲ ਚ ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ ਸਾਢੇ 3 ਸਾਲ ਚ ਅੱਜ ਵੀ ਨਹੀਂ ਦਿੱਤਾ ਕਿਸੇ ਨੂੰ ਨਾ 1000 ਰੁਪਏ ਭੈਣ ਨੂੰ ਪੈਨਸ਼ਨ ਮਿਲੀ ਨਾ ਕਰਜ਼ਾ ਮਾਫ ਹੋਇਆ ਹੋਇਆ ਕੀ ਆ ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ ਸਰਦਾਰ ਸਾਹਿਬ ਐਸਐਲ ਲੈ ਕੇ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਦੇ ਜੇ ਕਿ ਪੰਜਾਬ ਦੇ ਲਈ ਉਹ ਨੂੰ ਲੈ ਕੇ ਪਹਿਲਾਂ ਹੀ ਮੀਟਿੰਗ ਹੋਈ ਹੈ ਹਾਲੇ ਤੱਕ ਨਹੀਂ ਹੋਈ ਉਹ ਤੇ ਦੇਖੋ ਹੁਣ ਦੋ ਮੁੱਖ ਮੰਤਰੀ ਗੱਲ ਕਰ ਰਹੇ ਮੈਂ ਤੇ ਕੀ ਦੱਸ ਸਕਦਾ ਹੈ ਜੀ ਕੁਸ਼ਮਾ ਸਰ ਦਾ ਸੈਂਟਰ ਸਰ ਡੈਥ ਪੈਨਲਟੀ ਦੀ ਗੱਲ ਹੋ ਰਹੀ ਹੈ ਇਹ ਹੋਣੀ ਚਾਹੀਦੀ ਹੈ ਤੁਸੀਂ ਹੱਕ ಮೇ ਉਹ ਕਿ ਡੈਥ ਪੈਨਲਟੀ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਬਹੁਤ ਸੀਰੀਅਸ ਇਸ਼ੂ ਹੈ ਬੋਵਰ ਵਾਲੇ ਮਸਲੇ ਤੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਹੋ ਤੁਸੀਂ ਸਾਰੇ ਬਿਲਕੁਲ ਮੈਂ ਕਹਿ ਰਿਹਾ ਹਾਂ ਸੀਬੀਆਈ ਦੀ ਜਾਂਚ ਹੋਏ ਪਤਾ ਲੱਗ ਜਾਊਗਾ ਇਹ ਸਾਰੇ ਐਕਸਟਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਗਾਂ ਨੂੰ ਘਰਾਂ ਚ ਕੱਡ-ਕੱਢ ਕੇ ਮਾਰ ਰਹੇ ਨੇ ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ ਉਹ ਪਿਛਲੇ ਦਿਨਾਂ ਚ ਬਠਿੰਡੇ ਚੋਂ ਕੇ ਸੀਆਈ ਸਟਾਫ ਨੇ ਮਾਰ ਦਿੱਤਾ ਸੀਗਾ ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਏ ਜੋ ਵਹਿਰਾ ਸੀ ਉਸ ਵੇਲੇ ਦਾ ਜੇ ਇਸ ਵੇਲੇ ਖਲਾਤ ਇਸ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਉਹ ਜਿਹੜੇ ਰਾਤ ਦੁਆਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਤੋਂ ਕੱਢ ਕੱਢ ਕੇ ਇਹਦੀ ਜਾਂਚ ਹੁਣ ਚੈਰੀ ਸੀਬੀਆਰ ਇਨਕੁਆਰੀ ਹੋਈ ਤੇ ਭਗਵੰਤਮਾਨ ਬਾਹਰ ਨਹੀਂ ਆਏਗਾ ਮੇਰੀ ਗੱਲ ਲਿਖ ਕੇ ਰੱਖੋ ਕੋਪਰ ਸਾਹਿਬ ਕੋਪਰ ਸਾਹਿਬ ਇੱਥੇ ਇੱਥੇ ਜਰਦੀ ਨੂੰ ਲੈ ਕੇ ਇੱਕ ਸਵਾਲ ਪੁੱਛਣਾ ਤੁਸੀਂ ਸਰਕਾਰ ਦੇ ਵਿੱਚ ਰਹੇ ਕਾਲੀ ਪਾਸਵਾ ਦੇ ਨੇ ਉਹਨੂੰ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਦੇਰਦੀਆਂ ਕਿੱਤੀਆਂ ਕਰਾਈਆਂ ਉਹਨਾਂ ਨੂੰ ਸਹਤਰ ਦਿੱਤੀ ਸਰਕਾਰ ਨੇ ਉਸ ਨੂੰ ਅਕੇ ਬਦਲ ਦੀ ਸਰਕਾਰ ਸੀ ਜੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋਣੀ ਦੀ ਮੁੰਦਮ ਫੜੇ ਜਾਣਾ ਇਸ ਤਰ੍ਹਾਂ ਮਜੀਠਿਆ ਬਾਰੇ ਕਿਹਾ ਜਾ ਰਿਹਾ ਦੂਜੇ ਨਸ਼ਾ ਤਸਕਰ ਨੂੰ ਫਕਰ ਦਿੱਤੀ ਵਿੱਚ ਹੀ ਅੰਦਰ ਹੈ ਕੋਈ ਨਹੀਂ ਉਹ ਬੰਦੇ ਵੀ ਅੰਦਰ ਜਾਣੇ ਚਾਹੀਦੇ ਜਿਨ੍ਹਾਂ ਨੇ ਸ਼ਰਪ ਦਿੱਤੀ ਨਹੀਂ ਨਹੀਂ ਸ਼ੈਲਟਰ ਕੀ ਗੱਲ ਪਹਿਲੀ ਗੱਲ ਹੈ ਮਜੀਠੀਆਂ ਨੂੰ ਜਿਹੜਾ ਇਹਨਾਂ ਨੇ ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ ਭਗਵੰਤ ਮਾਨ ਮਜੀਠਿਆ ਇੱਕੋ ਹੀ ਨੇ ਤੁਸੀਂ ਦੇਖੋ ਗੱਲ ਕਹੀ ਭਗਵੰਤ ਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸਪਾਸਾ ਡੀਏ ਦਾ ਜਦੋਂ ਠਾਣੇ ਦਾ ਐਸਐਚਓ ਤੇ ਦਬਾਅ ਪੈਂਦਾ ਹੁੰਦਾ ਨਾ ਉਤੋਂ ਉਹ ਕੀ ਕਰਦਾ ਹੁੰਦਾ 55 ਅਚ ਦੋ ਰਖਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ ਭਗਵੰਤ ਮਾਨ ਨੇ ਉਹ ਹੀ ਕੰਮ ਕੀਤਾ ਤੇ ਬੇਦਬੀ ਨਾਮਲੇ ਚ ਵੀ ਦੱਸੋ ਬਈ ਬਈ ਮਜੀਠੀਆਂ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਡਰੱਗ ਤੇ ਵਾਰ ਡਰੱਗ ਤੇ ਵਾਰ ਡਰੱਗ ਤੇ ਵਾਰ ਬਈ ਡਰੱਗ ਤੇ ਵਾਰ ਹੋਊਗਾ ਕਦੋਂ ਚਾਰ ਪੰਜ ਉਹਨਾਂ ਨੂੰ ਤੁਸੀਂ ਮਹੀਮ ਚਲਾ ਲਈ ਡਰੱਗ ਤੇ ਵਾਰ ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ ਆਹੀਂ ਮਜੀਠੀਆਂ ਬੰਦ ਕਰਤਾ ਮਜੀਠੀਆਂ ਦੇ ਐਫਆਈਆਰ ਪੜੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ ਇਹ ਦੋਵੇਂ ਇੱਕੋ ਨੇ ਪੰਜਾਬ ਕੇਂਦਰ ਕੇਂਦਰ ਮਜਿਠਾ ਕੋ ਬਚਾਉਣ ਦੀ ਕੋਸ਼ਿਸ਼ ਕਰ ਰਹਾ ਸਰ ਇਹ ਮੈਂ ਨਾਲ ਕੇ ਕਹਿ ਰਿਹਾ ਸਬੀਰ ਸਿੰਘ ਬਾਦਲ ਤੇ ਤਾਂ ਸਬੀਰ ਬਾਦਲ ਤੇ ਦੋਸ ਲੱਖ ਰੁਪਏ ਸੀ ਕਿ ਜਿਨ੍ਹਾਂ ਨੇ ਵਿਅਰਥੀ ਕਿੱਤੀਆਂ ਕਰਾਈਆਂ ਉਹਨਾਂ ਨੇ ਬੰਦੀ ਕਰ ਲਈ ਬਈ ਉਹਨਾਂ ਤੇ ਬੰਦੀ ਕਰ ਵੀ ਸਮੇਂ ਸਿਰ ਨਹੀਂ ਕੀਤੀ ਉਹ ਸਰਕਾਰ ਉਹਦੇ ਬਾਰੇ ਠੀਕ ਆ ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਸੀ ਤੇ ਕਹਿ ਰਹੇ ਨਾ ਸਾਢੇ 3 ਸਾਲ ਹੋ ਗਏ ਸਰਕਾਰ ਨੂੰ ਬਈ ਪਹਿਲੀ ਗੱਲ ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੀ ਸੀ ਕਿਉਂਕਿ ਸਰਕਾਰ ਤੇ ਉਹਨਾਂ ਨੇ ਉੱਤੋਂ ਬੈ ਕੇ ਚਲਾ ਰਹੇ ਸੀ ਦਿੱਲੀ ਵਾਲੇ ਇਸ ਕਰਕੇ ਹੁਣ ਹੁਣੀ ਕੁਝ ਕਰ ਲੈਣ ਸਰ ਸਾਹਿਬ ਕੱਲ پارٹی ਦੇ ਪ੍ਰਧਾਨ ਆਵਾਜ਼ੀ ਪਾਰਟੀ ਕਮੰਡਾ ਉਹਨਾਂ ਨੇ ਕਹਾ ਕਿ ਜੋ ਗੈਂਗਸਟਰਸ ਹੈ ਉਹਨੂੰ ਕੇਂਦਰ ਸਰਕਾਰ ਬਚਾ ਰਹੀ ਹੈ ਔਰ ਲੋਰਨ ਦੇਸੋਈ ਗੁਜਰਾਤ ਵਿੱਚ ਜੇਲ੍ਹ ਵਿੱਚ ਬਾਹਰ ਕਿਉਂ ਨਹੀਂ ਉਹਨੂੰ ਛੋੜਾ ਜਾ ਰਿਹਾ ਕੇਂਦਰ ਸਰਕਾਰ ਜੋ ਹੈ ਸਿਰ ਤੋਂ ਉਹਨੂੰ ਬਚਾਣੇ ਦੀ ਕੋਸ਼ਿਸ਼ ਕਰਦੀ ਇੱਕ ਨਵੀਂ ਗੱਲ ਨਹੀਂ ਕੀਤੀ ਤੁਸੀਂ ਇਹ ਉਹਨਾਂ ਦਾ ਮੋਡਸ ਪਰੰਡਾ ਹੀ ਪੁਰਾਣੀ ਆ ਜਦੋਂ ਸ਼ੀਸ਼ਮੈਲ ਬਣਾਉਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਪਰ ਜਦੋਂ ਪੈਨਸ਼ਨ ਦੇਣੀ ਸੀ ਭੈਣਾਂ ਨੂੰ ਉਦੋਂ ਐਲਜੀ ਨਹੀਂ ਰੋਕ ਦਿੱਤਾ ਜਦੋਂ ਸ਼ਰਾਬ ਦੀ ਪਾਲਸੀ ਲੈ ਕੇ ਆਉਣੀ ਸੀ ਜਿੱਚ 100 ਕਰੋੜ ਮਿਲਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਤੇ ਜਦੋਂ ਸ਼ਰ ਸ਼ਰਬ ਸਕੂਲ ਦੀ ਪਾਲਸੀ ਲੈ ਆਉਣੀ ਸੀ ਉਦੋਂ ਕਿਹਨੇ ਐਲਜੀ ਨਹੀਂ ਰੋਕ ਦਿੱਤਾ ਇਹ ਇਹਨਾਂ ਦਾ ਕੰਮ ਆ ਇਹਨਾਂ ਦਾ ਮਤਲਬ ਇਹ ਮੰਨਦੇ ਪਏ ਨੇ ਨਾ ਵੀ ਇਹ ਤੇ ਨਾਕਾਮ ਨੇ ਇਹ ਮੰਨਦੇ ਪਏ ਨੇ ਕਿ ਨਹੀਂ ਸਰਕਾਰ ਚਲਾ ਸਕਰੇ ਨਹੀਂ ਚਲਾ ਰਹੇ ਛੱਡ ਦਿਓ ਆਪੇ ਆ ਕੇ ਕੋਈ ਹੋਰ ਚਲਾ ਲੇਗਾ ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ ਚਲੋ ਛੱਡਨੇ ਜਿਹਨਾਂ ਚ ਬਾਹਰ ਕੱਢਨੇ ਮੈਂ ਸਮਝਿਆ ਨਹੀਂ ਉਹਨਾਂ ਨੇ ਪਰਿਵਾਰ ਵਾਲੇ ਨੇ ਰੋਕ ਲਾਇਆ ਨਹੀਂ ਮੈਂ ਸਮਝਿਆ ਨਹੀਂ ਉਹਨਾਂ ਨੇ ਪਰਿਵਾਰ ਕਹਿ ਰਿਹਾ ਕਿ ਜੀ ਜਿੰਨੇ ਜੇਲ੍ਹ ਦੀ ਸਟੇਟ ਨੇ ਜਿੱਦਾਂ ਗੁਜਰਾਤ ਜ਼ਿਲ੍ਹੇ ਚ ਲਾਰੈਂਸ ਬਿਸ਼ਨੋਈ ਤੇ ਲੈ ਆਉਣਾ ਉਹਨੂੰ ਪੰਜਾਬ ਦੀ ਜੇਲ੍ਹ ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ ਲਿਆਉਣ ਇੰਨੀ ਇਨਵੈਸਟੀਗੇਸ਼ਨ ਕਰਨ ਕਿੰਨੇ ਰੋਕਿਆ 2018 ਨਗਿਰ ਜੀ ਉਹ ਕਿਸੇ ਹੋਰ ਜੇਲ੍ਹ ਚ ਸ਼ਫਰਿੰਗ ਕੀਤਾ ਨਹੀਂ ਤੇ ਲਿਆਉਣ ਨਾ ਅਰੈਸਟ ਕਰਨ ਜੀ ਉਹਨੇ ਇੰਨੇ ਕ੍ਰਾਈਮ ਦੇਖੋ ਇਸ ਤਰ੍ਹਾਂ ਹੈ ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿ ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਏ ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼ ਤੇ ਕਿਉਂ ਨਹੀਂ ਲਾਰੈਂਸ ਬਿਓ ਨੂੰ ਬਿਸ਼ਨੋਈ ਨੂੰ ਬੁੱਕ ਕਰ ਰਿਹਾ ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਧਾਰ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ 10 ਸਾਲ ਤੱਕ ਧਾਰ ਜੇਲ੍ਹ ਚ ਰਿਹਾ ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ ਇਹ ਦੱਸਣ ਔਰ ਉਹੀ ਗੈਂਗਸਟਰਸ ਅਜਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਚ ਧਾਰ ਜੇਲ੍ਹ ਚ ਰਹੇ ਮੈਂ ਕਹਿਣਾ ਚਾਹੁੰਦਾ ਏ ਅੱਜ ਕਿਉਂ ਉਹਨਾਂ ਲੋਗੋ ਨੂੰ ਅਰੈਸਟ ਕਰਕੇ ਪੰਜਾਬ ਚ ਨਹੀਂ ਲਿਆਂਦਾ ਜਾ ਰਿਹਾ ਜਦੋਂ ਕਿ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ ਐਕਸਟਰੈਸ਼ਨ ਦੇ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਮਰਡਰ ਦੇ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ ਲੇਕਿਨ ਇੱਕ ਕਰਾਂ ਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ ਇਹਦਾ ਮਤਲਬ ਪੁਲਿਸ ਹੈਂਡ ਇਨ ਗਲੋਵ ਵਿਦ ਕ੍ਰਿਮੀਨਲਸ ਥੈਂਕ ਯੂ ਥੈਂਕ ਯੂ ਬਹੁਤ ਸਰਕਾਰ ਦੇ ਉਪਾਲਬ ਦੀ ਵਿੱਚੋਂ ਨਾ ਦੇ ਨਿਕਲ ਕੇ ਸਾਹਮਣੇ ਆਏ